ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਚਾਰ ਪੰਜ ਦਿਨ ਯਾਨੀ ਕਿ ਤੀਹ ਇਕੱਤੀ ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਸੋ ਇੱਕ ਸਿਸਟਮ ਲੱਗਣ ਜਾ ਰਿਹਾ ਜੀ, ਜਿਹਦੇ ਬਾਰੇ ਅਪਡੇਟ ਤੁਹਾਨੂੰ ਅਸੀਂ ਦੇ ਚੁੱਕੇ ਹਾਂ। ਸੋ ਇਹ ਪੱਛਮੀ ਸਿਸਟਮ ਅੱਜ ਐਕਟੀਵੇਟ ਹੋ ਚੁੱਕਿਆ ਹੈ। ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਸਿਸਟਮ ਚੱਲ ਰਿਹਾ। ਆਉਂਦੇ ਘੰਟਿਆਂ ਦੇ ਦਰਮਿਆਨ ਯਾਨੀ ਕਿ ਅੱਧੀ ਰਾਤ ਤੋਂ ਬਾਅਦ ਹਰਿਆਣਾ, ਰਾਜਸਥਾਨ ਦੇ ਵਿੱਚ ਮੀਂਹ ਸ਼ੁਰੂ ਹੋ ਸਕਦੇ ਨੇ ਅਤੇ ਕੱਲ੍ਹ ਸਤਾਈ ਤਰੀਕ ਨੂੰ ਕਹਿ ਲਈਏ ਸਾਰੇ ਹਰਿਆਣੇ ਦੇ ਵਿੱਚ ਔਰ ਪੰਜਾਬ ਦੇ ਉੱਤਰ ਪੂਰਬੀ ਭਾਗਾਂ ਦੇ ਵਿੱਚ ਮੀਂਹ ਦੇ ਜਿਹੜੇ alert ਹੈ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਗਰਜ ਲਿਸ਼ਕ ਦੇ ਨਾਲ ਤੇਜ਼ ਹਵਾਵਾਂ, ਜਿਨ੍ਹਾਂ ਦੀ ਰਫ਼ਤਾਰ ਹੋ ਸਕਦੀ ਹੈ ਤੀਹ ਚਾਲੀ ਕਿਲੋਮੀਟਰ ਅਤੇ ਕਿਤੇ ਕਿਤੇ ਪੰਜਾਹ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ ਅਤੇ ਕੁਛ ਥਾਵਾਂ 'ਤੇ ਗੜੇਮਾਰੀ ਦੇ ਵੀ ਜਿਹੜੇ alert ਹੈ ਜਾਰੀ ਕੀਤੇ ਗਏ ਨੇ। ਜਿਹੜੇ alert ਜਾਰੀ ਕੀਤੇ ਗਏ ਨੇ, ਉਹਦੀ ਵੀ ਅਪਡੇਟ ਤੁਹਾਨੂੰ ਅਸੀਂ ਦਿਆਂਗੇ। ਫਿਲਹਾਲ ਅੱਜ ਰਾਤ ਤੋਂ ਪੰਜਾਬ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਮੀਂਹ ਸ਼ੁਰੂ ਹੋ ਸਕਦੇ ਨੇ। ਹਾਲਾਂਕਿ ਛਰਾਟੇ ਇਸ ਵੇਲੇ ਚੱਲ ਰਹੇ ਨੇ, ਕਿਤੇ ਕਿਤੇ ਕਿਣਮਿਣ ਜਾਰੀ ਹੈ। ਅਤੇ ਰਾਜਸਥਾਨ ਦੀ ਜੇਕਰ ਗੱਲ ਕਰੀਏ, ਅਲਵਰ, ਬੀਕਾਨੇਰ, ਜੈਸਲਮੇਰ, ਉਦੈਪੁਰ, ਜੈਪੁਰ ਇਹਨਾਂ ਖੇਤਰਾਂ ਦੇ ਵਿੱਚ ਔਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਛਰਾਟੇ ਦੇ ਆਸਾਰ ਨੇ। ਹਰਿਆਣਾ ਸਾਰਾ ਜੀ, ਇਸ ਲਈ ਜ਼ਿਲ੍ਹਾਵਾਰ ਰਿਪੋਰਟ ਦੇਣ ਦੀ ਲੋੜ ਨਹੀਂ ਹੈ ਹਰਿਆਣਾ ਦੀ, ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ alert ਨੇ। ਪੰਜਾਬ ਦੀ ਗੱਲ ਕਰੀਏ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ ਔਰ ਚੰਡੀਗੜ੍ਹ, ਮੋਹਾਲੀ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਨਵਾਂਸ਼ਹਿਰ, ਹੁਸ਼ਿਆਰਪੁਰ ਅਤੇ ਜਲੰਧਰ, ਕਪੂਰਥਲਾ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਰਹਿਣਗੇ ਜੀ। ਹਲਕੇ ਤੋਂ ਲੈ ਕੇ ਤੇਜ਼ ਮੀਂਹ ਦਰਜ ਹੋ ਸਕਦੇ ਨੇ, ਕਿਤੇ ਕਿਤੇ ਲਿਮਟਿਡ ਥਾਵਾਂ 'ਤੇ ਗੜੇਮਾਰੀ ਵੀ ਹੋ ਸਕਦੀ ਹੈ ਕੱਲ੍ਹ ਸਤਾਈ ਤਰੀਕ ਨੂੰ। ਅਤੇ ਮਾਝਾ ਖੇਤਰ ਅਤੇ ਪੱਛਮੀ ਮਾਲਵਾ ਯਾਨੀ ਕਿ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਅਤੇ ਗੁਰਦਾਸਪੁਰ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਕਿਤੇ ਕਿਤੇ ਕੁਝ ਥਾਵਾਂ 'ਤੇ ਛਰਾਟੇ ਲੱਗ ਜਾਣ ਤੇ ਉਹ ਕਹਿ ਨਹੀਂ ਸਕਦੇ, ਪਰਮਾਤਮਾ ਦੇ ਹੱਥ ਵੱਸ ਹੈ। ਅਤੇ ਸਤਾਈ ਤਰੀਕ ਤੱਕ ਇਹ ਸਿਸਟਮ ਐਕਟੀਵੇਟ ਹੈ ਜੀ। ਅਤੇ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ। ਕੱਲ੍ਹ ਦੇ ਲਈ alert ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਪੰਜਾਬ ਦੇ ਵਿੱਚ ਯੈਲੋ alert ਅਤੇ ਹਰਿਆਣਾ, ਚੰਡੀਗੜ੍ਹ ਦੇ ਵਿੱਚ ਜਿਹੜੇ ਆ ਔਰੇਂਜ alert ਜਾਰੀ ਕੀਤੇ ਗਏ ਨੇ ਮੀਂਹ ਦੇ, ਤੇਜ਼ ਮੀਂਹ ਪਲੱਸ ਗੜੇਮਾਰੀ। ਉਸ ਤੋਂ ਬਾਅਦ ਜਿਹੜੇ ਦੇਖ ਸਕਦੇ ਆ ਅਠਾਈ, ਉਨੱਤੀ, ਤੀਹ ਤਰੀਕ ਤੱਕ ਯੈਲੋ alert ਜਾਰੀ ਰਹਿਣਗੇ। ਸੰਘਣੀ ਧੁੰਦ ਜਿਹੜੀ ਆ ਦਰਜ ਹੋ ਸਕਦੀ ਆ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ। ਅਤੇ ਦਸੰਬਰ ਦੇ ਅਖੀਰਲੇ ਦਿਨਾਂ ਤੱਕ ਇਹ ਸਿਸਟਮ ਜਿਹੜਾ ਜਾਂ ਅਖੀਰਲਾ ਸਿਸਟਮ ਸਾਲ ਦਾ ਕਹਿ ਸਕਦੇ ਆ ਜਿਹੜਾ ਲੱਗੇਗਾ। ਉਸ ਤੋਂ ਬਾਅਦ ਜਨਵਰੀ ਦੇ ਪਹਿਲੇ ਹਫ਼ਤੇ ਦੇ ਦਰਮਿਆਨ ਜਾਂ ਕਹਿ ਲਈਏ ਪਹਿਲੇ ਦਸ ਦਿਨਾਂ ਦੇ ਦਰਮਿਆਨ ਇੱਕ ਸਿਸਟਮ ਲੱਗੇਗਾ ਜੀ। ਤਿੰਨ, ਚਾਰ, ਪੰਜ ਨੂੰ ਲੱਗ ਸਕਦਾ ਜਾਂ ਫਿਰ ਛੇ, ਸੱਤ, ਅੱਠ ਨੂੰ ਲੱਗ ਸਕਦਾ ਅਤੇ ਕੋਲ ਜਾ ਕੇ ਲਾਗੇ ਜਾ ਕੇ ਇਹਦੀ ਅਪਡੇਟ ਤੁਹਾਨੂੰ ਅਸੀਂ ਦਿਆਂਗੇ। ਫਿਲਹਾਲ ਜਿਹੜਾ ਇਹ ਸਿਸਟਮ ਲੱਗਣ ਜਾ ਰਿਹਾ, ਇਹ ਬਹੁਤੇ ਖੇਤਰਾਂ ਤੱਕ ਕਵਰ ਕਰੇਗਾ, ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਯੂਪੀ, ਉੱਤਰਾਖੰਡ ਅਤੇ ਹਿਮਾਚਲ, ਅਤੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਲਵਾ ਸਕਦਾ। ਆਉਂਦੇ ਦਿਨਾਂ ਦੇ ਦਰਮਿਆਨ ਠੰਡ ਜਿਹੜੀ ਆ ਹੋਰ ਜ਼ੋਰ ਫੜੇਗੀ ਮੈਦਾਨਾਂ ਦੇ ਵਿੱਚ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਜਿਵੇਂ ਜਿਵੇਂ ਅਪਡੇਟਸ ਆਉਣਗੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।